कल एक फौजी एक कर्नल कर्नल साहब अपने बेटे के साथ थे पटियाला में तो तीन इंस्पेक्टर तीन इंस्पेक्टरों ने उसे पीटा वीडियो वायरल हुई कोई कार्रवाई नहीं हो रही थी जब ये कर्नल साहब उनकी वाइफ ने प्रेस कॉन्फ्रेंस की आज तो उसके बाद ये पता चला भी तीन एस एच ओ इन्वॉल्व थे ये, ये वही एरिया है जहां आठ साल का बच्चा किडनैप हुआ था तो केजरीवाल जी और भगवंत मान जी के सामने आज सारी बात और लोगों के सामने बात आ गई अब कुछ कहने को रहा नहीं जो हम बार बार ये बात कह रहे थे वो आज लोगों ने खुद इनके सामने बोल दी दो दिन से केजरीवाल जी बाहर निकले हैं पंजाब में दोनों दिन पहले तो उन्होंने जब कल अमृतसर में बोला भी अगर मैं पंजाब की बात करूं सीएम भी साथ खड़े थे भगवंत मान भी सबसे बड़े बड़े इशू है जो पंजाब में वो सबसे बड़ा ड्रग्स का है आज भी और सबसे बड़ी करप्शन का इश्यू है इसका मतलब उन्होंने साथ खड़े हो के ही ये कबूल लिया क्योंकि वो गोल्डन टेम्पल दरबार साहब गए हुए थे भी मेरी स्टेट में सबसे ज्यादा ड्रग्स हैं और करप्शन है ये बात सामने खड़े होके उन्होंने ये मानी भी फिर आप भगवंत मान और आपके मंत्री साथ थे उनको इस्तीफा देने के क्यों नहीं कह रहे इसलिए इसका मतलब आप इन चीजों में शामिल हैं इसलिए और आज क्या हुआ आज वो लुधियाना में कंपेन करने गए हुए थे जो वहां पे सीट लुधियाना वेस्ट खाली हुई है उन्होंने अपने राज्यसभा एमपी को टिकट वहां से दी अरोड़ा साहब को जब वो कंपेन आज पहले दिन स्टार्ट करने लगे उन्हें पता चल गया अभी क्या हालात हैं तो सामने से बिजनेसमैन इंडस्ट्रियलिस्ट दुकानदार उन्होंने कहा भी यहाँ तो जी आप बात कर रहे हैं वोट मांगने की काम की यहाँ तो हम सुरक्षित ही नहीं है अगर हम दुकान से रात को जाते हैं सुबह बुजुर्ग जाते हैं सैर करने वहां सुरक्षित नहीं है पता नहीं कहाँ पे यहाँ पे ग्रनेड फेंक दें कब यहां गोली चल जाए क्योंकि हर रोज पांच से दस जगह रोज गोली चलती है आप कोई भी अखबार पेज उठा के देख लीजिए हर डिस्ट्रिक्ट में ये होगा तो सामने खड़े होके जब ये एक पंजाबी ने ये बात पूछा भी आप बताइए क्या हमारी सेफ्टी की कोई जिम्मेवार है तीन साल हो गए आपको ਤੋ ਦੋਨੋ ਕੇ ਪਾਸ ਜਵਾਬ ਨਹੀਂ ਥਾ ਕੇਜਰੀਵਾਲ ਜੀ ਭਗਵੰਤ ਮਾਨ ਕੀ ਤਰਫ ਕਰ ਰਹੇ ਥੇ ਭਗਵੰਤ ਮਾਨ ਜਵਾਬ ਨਹੀਂ ਦੇ ਸਕੇ ਮੈਂ ਸਮਝਦਾ ਐ ਐਗਜ਼ੈਂਪਲਰੀ ਪਨਿਸ਼ਮੈਂਟ ਦੇਣੀ ਚਾਹੀਦੀ ਕੋਈ ਫੌਜੀ ਤੇ ਹੱਥ ਉਠਾਵੇ ਜਿਹੜਾ ਦੇਸ਼ ਲਈ ਬਾਰਡਰਾਂ ਤੇ ਮਰ ਮਿਟਣ ਲਈ ਤਿਆਰ ਪਰ ਤਿਆਰ ਹੋਵੇ ਉਹਦੇ ਬੇਟੇ ਤੇ ਉਹਤੇ ਸਿਰਫ ਕਾਬੇ ਤੇ ਗੱਡੀ ਲਾਉਣ ਤੋਂ ਰੋਟੀ ਖਾਣ ਤੋਂ ਜੋ ਵਿਵਹਾਰ ਕੀਤਾ ਹੈ ਮੈਂ ਸਮਝਦਾ ਭਗਵਾਨ ਰਮਾਨ ਜੇ ਫੌਜੀਆ ਦਾ ਸਤਕਾਰ ਕਰਦਾ ਹੈ। ਆਪਾਂ ਕਿਹਦਾ ਯਾਗ ਤਰੀ ਕਰੀ? ਜੀ ਦਾ ਦਾ ਸਤਕਾਰ ਕਰਦਾ ਹੈ। ਨਹੀਂ। ਜਦ ਅਮਰਚਰਿਆ ਕੇ ਦੀਸ ਆਫੀਸਰਸ ਸ਼ੁੱਡ ਬੀ ਡਿਸਮਿਸਡ ਫ্রম ਸਰਵਿਸ ਐਂਡ ਇੱਕ ਮੈਸੇਜ ਆਣਾ ਚਾਹੀਦਾ। ਥੈਟ ਯੂ ਨੋਬਾਡੀ ਇਜ਼ ਅਬਾਵ ਦਾ ਲਾਅ ਕੋਈ ਕਾਨੂੰਨ ਦੇ ਉੱਤੋਂ ਦੀ ਨਹੀਂ। ਔਰ ਫੌਜੀ ਵੀ ਸਾਡੇ ਸਤਕਾਰਯੋਗ ਨੇ ਸਾਡੇ ਲਈ ਉਹ ਕੌਮ ਦੀ ਸ਼ਾਨ ਹੈ, ਦੇਸ਼ ਦੀ ਸ਼ਾਨ ਹੈ ਔਰ ਉਹਨਾਂ ਦੇ ਨਾਲ ਜੇ ਕੋਈ ਮਿਸਬੀਹ ਕਰੂਗਾ ਚਾਹੇ ਉਹ ਵਰਦੀ ਤਾਰਖੋਵੇ ਚਾਹੇ ਕੋਈ ਹੋਵੇ ਉਹਦੇ ਲਈ ਇਟ ਸ਼ੁਡ ਨਾਟ ਬੀ ਐਕਸੈਪਟੇਬਲ ਆਈ ਵਾਸ ਅ ਚਾਰ ਐਸ ਐਚਓ ਜਿਹੜੇ ਮੌਕੇ ਤੇ ਸੀ 12 ਮੁਲਾਜ਼ਮ ਜਿਨ੍ਹਾਂ ਨੇ ਏਡੀ ਵੱਡੀ ਗੁਸਥਾਕੀ ਕੀਤੀ ਆ ਇਹ ਸਿਰਫ ਇਸ ਲਈ ਕੀਤੀ ਆ ਕਿ ਭਗਵੰਤ ਮਾਨ ਦੀ ਸ਼ਹਿਤ ਮੈਂ ਸਮਝੂਗਾ ਕਿ ਉਹਦੀ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਉਹਨਾਂ ਦਾ ਮੁੱਖ ਮੰਤਰੀ ਰੰਗ ਰਲੀਆਂ ਮਨਾਉਂਦਾ ਜੋ ਮਰਜ਼ੀ ਕਰਦਾ ਤੇ ਸਾਨੂੰ ਵੀ ਅਲਾਉਟ ਹੈ ਦੇ ਸ਼ੁਡ ਬੀ ਡਿਸਮਿਸਡ ਫਰਮ ਸਰਵਿਸ ਕਿ ਗਾ ਕੋਈ ਗੁਸਥਾਕੀ ਵੀ ਨਾ ਕਰੇ ਕਿਸੇ ਸਰਵਿੰਗ ਕਰਨਲ ਤੇ ਜਾਂ ਰਿਟਾਇਰਡ ਕਰਨਲ ਤੇ ਜਾਂ ਕਿਸੇ ਫੌਜੀ ਤੇ ਇਸ ਤਰੀਕੇ ਦੀ ਬਾਤ ਸ਼ੁਰੂ ਕੀ ਕਰਨੀ ਇੱਕ ਇੰਡੀਅਨ ਆਰਮੀ ਦੇ ਕਰਨਲ ਜਿਨ੍ਹਾਂ ਦਾ ਨਾਲ ਕਰਨਲ ਬਾਠ ਹੈ ਤੇ ਉਹਨਾਂ ਦਾ ਆਪਣਾ ਲੜਕਾ ਰਾਤ ਲੇਟ ਦਿੱਲੀ ਤੋਂ ਪਟਿਆਲੇ ਪਹੁੰਚੇ ਤੇ ਰਾਤ ਦੇ ਖਾਣੇ ਤੇ ਬਾਪ ਤੇ ਬੇਟਾ ਦੋਨੋਂ ਹੈ ਰਜਿੰਦਰ ਹਸਪੀਟਲ ਦੇ ਬਾਹਰ ਇੱਕ ਮਸ਼ਹੂਰ ਢਾਬੇ ਤੇ ਖਾਣਾ ਖਾਣ ਗਏ ਪੰਜਾਬ ਪੁਲਿਸ ਦੇ ਚੰਦ ਅਫਸਰ ਦੇ ਨਾਲ ਮਲਾਜ਼ਮ ਉੱਥੇ ਆ ਕੇ ਗੁੱਡਾ ਗੱਦੀ ਉਹਨਾਂ ਸ਼ੁਰੂ ਕਰ ਦਿੱਤੀ ਬੇਤਾਸ਼ਾ ਕਰਨਲ ਸਾਹਿਬ ਦੇ ਨਾਲ ਤੇ ਉਹਨਾਂ ਦੇ بیٹے ਨਾਲ ਕੁੱਟਮਾਰ ਕੀਤੀ ਗਈ ਅੱਜ ਦੇ ਦਿਨ ਕਰਨਲ ਸਾਹਿਬ ਮਿਲਟਰੀ ਹਸਪੀਟਲ ਪਟਿਆਲੇ ਵਿੱਚ ਖੁਦ ਡਿੱਗ ਪਏ ਬਹੁਤ ਸਾਰੀਆਂ ਸੱਟਾਂ ਉਹਨਾਂ ਦੇ ਜਿਸਮ ਤੇ ਨੇ ਉਹਨਾਂ ਦੇ بیٹے ਦੀ ਵੀ ਕੁੱਟ ਘਟਾਪਾ ਬਹੁਤ ਜ਼ਿਆਦਾ ਹੋਇਆ ਮੈਂ ਸਾਰੇ ਪੰਜਾਬੀਆਂ ਨੂੰ ਇਹ ਬੇਨਤੀ ਕਰਨਾ ਚਾਹਾਂਗਾ ਇਹ ਪੰਜਾਬ ਦੀ ਪਹਿਚਾਨ ਸਦੀਆਂ ਤੋਂ ਜੈ ਜਵਾਨ ਤੇ ਜੈ ਕਿਸਾਨ ਨਾਲ ਰਹੀ ਸਾਡੀਆਂ ਪੁਰਾਣੇ ਟਾਈਮ ਦੀਆਂ ਪਰੰਪਰਾਵਾਂ ਨੇ ਹਰ ਘਰ ਦੇ ਵਿੱਚੋਂ ਜੇ ਕਿਸੇ ਬਾਪ ਦੇ ਤਿੰਨ بیٹے ਸੀ ਤੇ ਦੋ ਫੌਜੇ ਤੇ ਇੱਕ ਵਾਹੀ ਦੇ ਵਿੱਚ ਕੰਮ ਕਰਦਾ ਸੀ ਇਹ ਪਰੰਪਰਾਵਾਂ ਬਹੁਤ ਦੇਰ ਤੋਂ ਹੁਣ ਟੁੱਟੀਆਂ ਸ਼ੁਰੂ ਹੋ ਗਈਆਂ ਜਦੋਂ ਦਾਸੀਂ ਆਪਣੇ ਇਸ ਗੌਰਵਸ਼ਾਲੀ ਇਤਿਹਾਸ ਨੂੰ ਚੱਕੇ ਟੰਗਣਾ ਸ਼ੁਰੂ ਕਰ ਦਿੱਤਾ ਜਦੋਂ ਤੋਂ ਅਸੀਂ ਇੱਜ਼ਤ ਤੇ ਮਾਨ ਆਪਣੇ ਫਾਇਦੇ ਵੀਰਾਂ ਨੂੰ ਨਹੀਂ ਦੱਦੇ ਤੇ ਲੋਕਾਂ ਦਾ ਟ੍ਰੈਂਡ ਹੀ ਪੌਚਬਲ ਜਾਣ ਦਾ ਬੰਦ ਹੋ ਗਿਆ ਇਸ ਸ਼ਰਮਨਾ ਘਟਨਾ ਤੇ ਭਾਵੇਂ ਅੱਜ ਹੀ ਮੈਨੂੰ ਹੁਣੇ ਪਤਾ ਲੱਗਿਆ ਹੈ ਕਿ ਪੰਜਾਬ ਪੁਲਿਸ ਨੇ ਅੰਡਰ ਪਬਲਿਕ ਪ੍ਰੈਸ਼ਰ ਕੇਸ ਰਜਿਸਟਰ ਕਰ ਲਿਆ ਅਰੈਸਟ ਅਜੇ ਕਿਸੇ ਦੀ ਹੋਈ ਨਹੀਂ ਮੈਂ ਵੀ ਇੱਥੇ ਮੰਗ ਕਰਾਂਗਾ ਅਰਵਿੰਦ ਕੇਜਰੀਵਾਲ ਕੋ ਤੇ ਭਗਵੰਤ ਮਾਨ ਕੋ ਤੇ ਉਹਨਾਂ ਦੇ ਪ੍ਰਧਾਨ ਅਮਨ अरोड़ा ਕੋ ਜਿਹੜੇ ਮੈਨੂੰ ਪਤਾ ਲੱਗਿਆ ਵਿਸ਼ੇਸ਼ ਤੌਰ ਤੇ ਇਸ ਇਨਸੀਡੈਂਟ ਦੀ ਪੇਰਵਾਹੀ ਕਰਨ ਵਾਸਤੇ ਪਟਿਆਲੇ ਪਹੁੰਚੇ ਨੇ ਕਿ ਇੱਕ ਜੁਡੀਸ਼ੀਅਲ ਇਹਦੀ ਇਨਕੁਆਰੀ ਕੀਤੀ ਜਾਏ ਟਾਈਮ ਬਾਉਂਡ ਹੋਏ ਹਫਤੇ ਦੇ ਵਿੱਚ ਜੁਡੀਸ਼ੀਅਲ ਇਨਕੁਆਰੀ ਮੁਕੰਮਲ ਹੋਏ ਤੇ ਜਿੰਨੇ ਵੀ ਪੁਲਿਸ ਮੁਲਾਜ਼ਮ ਨੇ ਜਿਹੜੇ ਬਿਲਕੁਲ ਹੀ ਸੱਚੇ ਪੰਜਾਬ ਚ ਅਜ ਗੁੱਡਾਗਰਦੀ ਤੇ ਉਤਰੇ ਨੇ ਜਿਹੜੇ ਨਾਂ ਪੰਜਾਬ ਦੇ ਵਿੱਚ ਅਮਨ ਨਾਲ ਸ਼ਾਂਤੀ ਬਰਕਰਾਰ ਰੱਖਣ ਦੇ ਵਿੱਚ ਕੰਪਲੀਟਲੀ ਫੇਲ ਇਹ ਸਰਕਾਰ ਹੋਈ ਹੈ ਇਹਨਾਂ ਦੀ ਇਨਕੁਆਇਰੀ ਮੁਕੰਮਲ ਕਰਕੇ ਇਹਨਾਂ ਨੂੰ ਬਕਾਇਦਾ ਤੌਰ ਤੇ ਇਹਨਾਂ ਦੇ ਖਿਲਾਫ ਚਾਰਜੀਟ ਦਾਇਰ ਕੀਤੀ ਜਾਏ ਤੇ ਇਹਨਾਂ ਨੂੰ ਇਕਜ਼ੈਂਪਲਰੀ ਪਨਿਸ਼ਮੈਂਟ ਇਹਨਾਂ ਦੀ ਡਿਸਮਿਸਲ ਹੋਣੀ ਚਾਹੀਦੀ ਇਹਦੇ ਵਿੱਚ ਜਿਹੜੇ ਤਿੰਨ ਇਨਸਪੈਕਟਰ ਤੇ ਬਾਕੀ ਮੁਲਾਜ਼ਮ ਨੇ ਸੋ ਥੈਟ ਅਸੀਂ ਪੰਜਾਬ ਨੂੰ ਤੇ ਸਾਰੇ ਦੇਸ਼ ਨੂੰ ਇੱਕ ਸੰਦੇਸ਼ ਦੇ ਸਕੀਏ ਕਿ ਦੇਸ਼ ਭਗਤਾ ਦੀ ਜਿਹੜੀ ਹੈ ਸੂਬਾ ਹੈ ਜਿਹੜਾ ਇਹ ਆਪਣੇ ਫੌਜੀ ਪਰਮਾ ਦੀ ਇੱਜ਼ਤ ਨੂੰ ਬਰਕਰਾਰ ਰੱਖਣ ਵਿੱਚ ਕੋਈ ਕਸਰ ਨਹੀਂ ਛੱਡੇਗਾ ਸੋ ਮੈਂ ਆਸ ਕਰਾਂਗਾ ਅੱਜ ਇਸ ਆਪ ਦੀ ਸਰਕਾਰ ਕੋਲੋਂ ਕਿ ਕੇਜੀਵਾਲ ਸਾਹਿਬ ਇੱਕ ਪਾਸੇ ਤੇ ਤੁਸੀਂ ਅਜੇ ਵਾਪਸ ਨਾ ਕਰਕੇ ਅੱਗੇ ਜੇ ਤੁਹਾਡੇ ਹੁੰਦੇ ਆ ਆਪ ਦੇ ਸੁਪਰੀਮੋ ਦੇ ਇੱਥੇ ਹੁੰਦੇ ਆ ਪੁਲਿਸ ਵਾਲੇ ਕਿਸੇ ਨੂੰ ਕੋਈ ਡਰ ਨਹੀਂ ਕੋਈ ਖੌਫ ਨਹੀਂ ਤੇ ਤੁਸੀਂ ਵੇਖੋ ਆਮ ਸੱਭਾ ਵਿੱਚ ਪੰਜਾਬੀ ਨਾਲ ਅੱਜ ਕੀ ਉਹ ਤੇਰਾ ਪੰਜਾਬ ਵਿੱਚ ਹੋਟਾ ਹੋਏਗਾ ਇਹ ਮੂੰਹ ਬੋਲਦੀ ਤਸਵੀਰ ਹੈ ਤੁਹਾਡੇ ਲੌਅਲਡ ਆਰਡਰ ਦੀ ਤੋਂ ਮੈਂ ਆਜ਼ ਕਰਾਂਗਾ ਕਿਉਂਕਿ 21 ਤੋਂ ਲੈ ਕੇ 28 ਤੱਕ ਪੰਜਾਬ ਦਾ ਵਿਧਾਨ ਸਭਾ ਸੈਸ਼ਨ ਵੀ ਹੈ ਇਹ ਮੁੱਦਾ ਸੈਸ਼ਨ ਵਿੱਚ ਵੀ ਗੋਝੇਗਾ ਕਿਉਂਕਿ ਇਹ ਕੱਲਾ ਇੱਕ ਇੰਡੀਵਿਜੂਅਲ ਇੰਡੀਅਨ ਆਰਮੀ ਦੇ ਕਰਨਲ ਤੇ ਉਹਨਾਂ ਦੇ ਬੇਟੇ ਦੀ ਗੱਲ ਨਹੀਂ ਇਹ ਸਮੁੱਚੇ ਹਿੰਦੁਸਤਾਨ ਦੀ ਪੈਰਾਮਿਲਟਰੀ ਫੋਰਸਸ ਦੀ ਇੱਜ਼ਤ ਤੇ ਵਕਾਰ ਦੀ ਗੱਲ ਹੈ